ਤਾਂ congress ਦੇ ਕੈਂਡੀਡੇਟ ਗੁਰਜੀਤ ਸਿੰਘ ਔਜਲਾ ਦਾ ਇੱਕ ਭਰਵਾਂ ਰੋਡ ਸ਼ੋਅ ਅੰਦਰੂਨ ਸ਼ਹਿਰ ਵਿੱਚ ਜਿਹੜਾ ਕਿ ਨਿਕਲ ਰਿਹਾ ਹੈ ਔਰ ਦਿਲ ਦੀ ਸੁਣੋ ਔਜਲਾ ਚੁਣੋ, ਅਜਿਹੇ ਸਲੋਗਨ ਜਿਹੜੇ ਲਗਾਤਾਰ ਵੱਜਦੇ ਹੋਏ ਦਿਖਾਈ ਦੇ ਰਹੇ ਨੇ। ਔਰ ਗੁਰਜੀਤ ਸਿੰਘ ਔਜਲਾ ਦੇ ਨਾਲ ਸਾਬਕਾ ਡਿਪਟੀ ਸੀਐਮ ਓਮ ਪ੍ਰਕਾਸ਼ ਸੋਨੀ, ਡਾਕਟਰ ਰਾਜਕੁਮਾਰ ਵੇਰਕਾ ਤੇ ਨਾਲ ਹੋਰ ਵੀ ਲੀਡਰਸ਼ਿਪ ਜਿਹੜੀ ਕਿ ਇੱਥੇ ਤੁਸੀਂ ਦੇਖ ਸਕਦੇ ਹੋ। ਇਸ ਰੋਡ ਸ਼ੋਅ ਵਿੱਚ ਲਗਾਤਾਰ ਫੁੱਲਾਂ ਦੀ ਵਰਖਾ ਵੀ ਹੋ ਰਹੀ ਹੈ ਔਰ ਉਹਨਾਂ ਦਾ ਭਰਵਾਂ ਸਵਾਗਤ ਜਿਹੜਾ ਕਿ ਵਰਕਰਾਂ ਵੱਲੋਂ ਕੀਤਾ ਜਾ ਰਿਹਾ ਹੈ। ਨਾਲ ਨਾਲ ਸਮੂਹ ਦੁਕਾਨਦਾਰ ਵੀ ਜਿਹੜੇ ਕਿ ਉਹ ਆਪ ਮੁਹਾਰੇ ਹੋਏ ਨੇ, ਗੁਰਜੀਤ ਸਿੰਘ ਔਜਲਾ ਦਾ ਨਿੱਘਾ ਸਵਾਗਤ ਕੀਤਾ ਜਾ ਰਿਹਾ ਹੈ ਔਰ ਗੁਰਜੀਤ ਸਿੰਘ ਔਜਲਾ ਵੀ ਜਿਹੜਾ ਕਿ ਉਹਨਾਂ ਦਾ ਅਭਿਵਾਦਨ ਕਰਦੇ ਹੋਏ ਦਿਖਾਈ ਦੇ ਰਹੇ ਨੇ, ਹੱਥ ਜੋੜਦੇ ਹੋਏ ਦਿਖਾਈ ਦੇ ਰਹੇ ਨੇ ਔਰ ਕਿਸੇ ਟਾਈਮ ਤੇ ਵਿਕਟਰੀ ਦਾ ਸਾਈਨ ਵੀ ਜਿਹੜਾ ਕਿ ਉਹ ਦਿੰਦੇ ਹੋਏ ਦਿਖਾਈ ਦੇ ਰਹੇ ਨੇ। ਔਰ ਤੁਹਾਨੂੰ ਦੱਸ ਦਈਏ, ਅੰਮ੍ਰਿਤਸਰ ਵਿੱਚ ਲਗਾਤਾਰ ਚੌਕੋਨੀ ਮੁਕਾਬਲਾ ਜਿਹੜਾ ਇੱਥੇ ਉਹ ਵੇਖਣ ਨੂੰ ਮਿਲ ਰਿਹਾ ਹੈ, ਜਿੱਥੇ ਇੱਕ ਪਾਸੇ congress ਦੇ ਗੁਰਜੀਤ ਸਿੰਘ ਔਜਲਾ ਨੇ, ਉੱਥੇ ਭਾਜਪਾ ਦੇ ਤਰਨਜੀਤ ਸਿੰਘ ਸੰਧੂ, ਅਕਾਲੀ ਦਲ ਦੇ ਜੋਸ਼ੀ ਤੇ ਨਾਲ ਆਮ ਆਦਮੀ ਪਾਰਟੀ ਦੇ ਕੁਲਦੀਪ ਸਿੰਘ ਧਾਲੀਵਾਲ ਚੋਣ ਮੈਦਾਨ ਵਿੱਚ ਡਟੇ ਹੋਏ ਨੇ। ਚੌਕੋਨਾ ਮੁਕਾਬਲਾ ਹੈ ਔਰ ਬਹੁਤ ਹੀ ਦਿਲਚਸਪ ਅਤੇ ਸਖਤ ਮੁਕਾਬਲਾ ਜਿਹੜਾ ਕਿ ਇਸ ਵਾਰ ਅੰਮ੍ਰਿਤਸਰ ਦੀ ਸੀਟ ਤੇ ਵਿਖਾਈ ਦੇ ਰਿਹਾ ਹੈ।
ਸ਼ੱਕ ਹੈ ਕੋਈ ਅਜੇ ਅੰਮ੍ਰਿਤਸਰ ਦੀ ਸੀਟ ਦਾ? ਅਜੇ ਤੁਹਾਨੂੰ ਸ਼ੱਕ ਨਹੀਂ ਹੋਣਾ ਚਾਹੀਦਾ, ਸਾਰਿਆਂ ਨੂੰ ਕਲੀਅਰ ਹੋ ਗਿਆ ਏ। ਮੀਡੀਆ ਦਾ ਬਹੁਤ ਬਹੁਤ ਧੰਨਵਾਦ।
ਤਾਂ ਗੱਲਬਾਤ ਕਰ ਲੈਂਦੇ ਹਾਂ ਸਾਬਕਾ ਮੰਤਰੀ ਡਾਕਟਰ ਰਾਜਕੁਮਾਰ ਵੇਰਕਾ ਜੀ, ਕਿਸ ਤਰ੍ਹਾਂ ਕਹਿਣਾ ਜੀ, ਅੰਮ੍ਰਿਤਸਰ ਦੀ ਕਿਸ ਤਰ੍ਹਾਂ ਦੀ ਤਸਵੀਰ ਹੈ?
ਬਈ ਇਹ ਲੋਕ ਉਤਸਵ ਮਨਾ ਰਹੇ ਹੈ, ਜਸ਼ਨ ਮਨਾ ਰਹੇ ਹੈ ਲੋਕ। ਇਹ ਜਿਹੜਾ ਇਲੈਕਸ਼ਨ ਹੈ, ਇਹ ਇਲੈਕਸ਼ਨ ਦਾ ਜਸ਼ਨ ਹੈ ਔਰ ਲੋਕ ਪਹਿਲੀ ਤਰੀਕ ਵਾਲੇ ਦਿਨ congress ਪਾਰਟੀ ਨੂੰ ਜਿਤਾਉਣਾ ਚਾਹੁੰਦੇ ਹੈ। congress ਪਾਰਟੀ ਜਿਹੜੀ ਆ, ਉਹ ਪਹਿਲੀ ਤਰੀਕ ਨੂੰ ਜਿੱਤੇਗੀ।
ਡਾਕਟਰ ਸਾਹਿਬ, ਮੁਕਾਬਲਾ ਬਹੁਤ ਸਖਤ ਨਜ਼ਰ ਆ ਰਿਹਾ ਹੈ, ਚੁਕੌਨਾ ਮੁਕਾਬਲਾ ਨਜ਼ਰ ਆ ਰਿਹਾ ਅੰਮ੍ਰਿਤਸਰ 'ਚ।
ਬਈ ਮੁਕਾਬਲਾ ਕਿਸੇ ਦਾ ਨਾਲ ਨਹੀਂ, congress ਪਾਰਟੀ ਵਿਨ ਕਰੇਗੀ। ਇਹ ਜਿਹੜੀਆਂ ਬਾਕੀ ਤਿੰਨ ਪਾਰਟੀਆਂ ਹੈ, ਉਹਨਾਂ ਦਾ ਆਪਸੀ ਮੁਕਾਬਲਾ ਹੈ ਕਿ ਦੂਸਰੇ ਸਥਾਨ ਤੇ ਕਿਸ ਨੇ ਆਉਣਾ। ਇਹਨਾਂ ਦਾ ਆਪਸੀ ਮੁਕਾਬਲਾ, congress ਪਾਰਟੀ ਨੰਬਰ 1 ਤੇ ਹੈ ਔਰ ਨੰਬਰ 1 ਤੇ ਰਹੇਗੀ।
ਤਾਂ ਗੁਰਜੀਤ ਸਿੰਘ ਔਜਲਾ ਵੀ ਦੇਖੋ ਤੁਸੀਂ ਵਿਕਟਰੀ ਸਾਈਨ ਦਿਖਾਉਂਦੇ ਹੋਏ ਲਗਾਤਾਰ ਵਿਖਾਈ ਦੇ ਰਹੇ। ਔਜਲਾ ਸਾਹਿਬ, ਕੀ ਕਹਿਣਾ ਜੀ, ਅੰਮ੍ਰਿਤਸਰ ਵਿੱਚ ਰੋਡ ਸ਼ੋਅ ਕਰ ਰਹੇ ਹੋ, ਕੀ ਕਹਿਣਾ ਇਸ ਰੋਡ ਸ਼ੋਅ ਤੇ?
ਇਹੀ ਆਸ ਕਰਦਾ ਕਿ ਲੋਕਾਂ ਦਾ ਬਹੁਤ ਪਿਆਰ ਮਿਲ ਰਿਹਾ। ਮੈਂ ਕਹਿਣਾ ਚਾਹੁੰਦਾ ਕਿ 1 ਤਰੀਕ ਨੂੰ ਇਹ ਪਿਆਰ ਜਿਹੜਾ ਵੋਟਾਂ 'ਚ ਤਬਦੀਲ ਹੋਣਾ ਚਾਹੀਦਾ। ਸਾਰਿਆਂ ਨੂੰ ਬੇਨਤੀ ਕਰਦਾ ਕਿ ਵੱਧ ਤੋਂ ਵੱਧ ਵੋਟਾਂ ਪਾਉਣ ਪਹੁੰਚਿਓ। ਗਰਮੀ ਬਹੁਤ ਹੈ ਪਰ ਘਬਰਾਉਣਾ ਨਹੀਂ। ਅੱਜ ਦੇਸ਼ ਦੀ ਸਰਕਾਰ ਬਦਲਣੀ ਹੈ ਔਰ ਲੋਕਾਂ ਨੇ ਮਨ ਬਣਾ ਲਿਆ। ਤੁਸੀਂ ਆਪ ਵੇਖੋ ਲੋਕਾਂ ਦੇ ਮਨ 'ਚ ਖੁਸ਼ੀ
ਔਰ ਬਹੁਤ ਸਖਤ ਮੁਕਾਬਲਾ, ਦਿਲਚਸਪ ਮੁਕਾਬਲਾ ਅੰਮ੍ਰਿਤਸਰ 'ਚ ਨਜ਼ਰ ਆ ਰਿਹਾ ਹੈ।
ਕੀ ਆ ਰਿਹਾ।
ਸਖਤ ਤੇ ਦਿਲਚਸਪ ਮੁਕਾਬਲਾ।
ਦਿਲਚਸਪ ਹੋ ਸਕਦਾ, ਸਖਤ ਨਹੀਂਗਾ, ਸਖਤ ਨਹੀਂਗਾ।
ਅੱਜ bjp ਦੇ ਪ੍ਰਧਾਨ
ਸਖਤ ਸਖਤ ਉਹਨਾਂ ਵਾਸਤੇ ਜਿਹੜੇ ਲੋਕਾਂ 'ਚ ਰਹਿੰਦੇ ਨਹੀਂਗੇ, ਸਾਡੇ ਲਈ ਕੋਈ ਸਖਤ।
ਨੇ ਬਹੁਤ ਬਹੁਤ ਵੱਡੇ ਲੀਡਰ ਸੱਦੇ ਨੇ ਅੱਜ ਪੰਜਾਬ ਪ੍ਰਧਾਨ ਵੀ
ਹਾਂ, ਜਿੰਨੇ ਮਰਜ਼ੀ ਸੱਦ ਲੈਣ, ਇੱਕ ਸ਼ਾਮਾਂ ਤੱਕ ਹੋਰ ਭਾਵੇਂ ਬੁਲਾ ਲੈਣ, ਪਰ ਲੋਕਾਂ ਨੇ ਮਨ ਬਣਾਇਆ। ਲੋਕਾਂ ਨੇ ਸੰਵਿਧਾਨ ਨੂੰ ਬਚਾਉਣ ਲਈ ਮਨ ਬਣਾਇਆ। ਸੰਵਿਧਾਨ ਖਤਰੇ 'ਚ ਹੈ, ਇਸ ਕਰਕੇ ਲੋਕ ਤਗੜੇ ਹੋ ਕੇ ਇਹਦਾ ਫੈਸਲਾ ਜਿਹੜਾ ਆ ਇਹ ਲੋਕਤੰਤਰ ਦਾ ਹੱਕ 'ਚ ਸਾਡੇ ਕਰਨ ਜਾ ਰਹੇ ਤੇ 1 ਤਰੀਕ ਨੂੰ 3 ਨੰਬਰ ਦਾ ਬਟਨ congress ਪਾਰਟੀ ਦਾ ਦਬਾਉਣਗੇ।
ਅੱਜ ਆਖਰੀ ਦਿਨ ਹੈ ਜੀ ਇਲੈਕਸ਼ਨ ਪ੍ਰਚਾਰ ਦਾ, ਇਲੈਕਸ਼ਨ ਦਾ ਅੱਜ ਆਖਰੀ ਦਿਨ ਹੈ ਅੱਜ।
ਬਿਲਕੁਲ ਆਖਰੀ ਦਿਨ ਹੈ, ਅਸੀਂ ਪ੍ਰਚਾਰ ਕਰ ਰਹੇ ਹਾਂ, ਸਮਾਪਤ ਹੋਏਗਾ ਸਾਡਾ ਜਲਿਆਂ ਵਾਲੇ ਬਾਗ, ਅਸੀਂ ਨਤਮਸਤਕ ਹੋਵਾਂਗੇ ਉੱਥੇ ਅਗਲੇ।
ਤਾਂ ਬਿਲਕੁਲ ਜੀ, ਬਹੁਤ ਉਤਸ਼ਾਹਿਤ ਵਿਖਾਈ ਦੇ ਰਹੇ ਨੇ ਕਾਂਗਰਸੀ ਲੀਡਰ ਨੇ ਡਾਕਟਰ ਰਾਜਕੁਮਾਰ ਵੇਰਕਾ ਤੇ ਨਾਲ ਉਹਨਾਂ ਦੇ ਗੁਰਜੀਤ ਸਿੰਘ ਔਜਲਾ ਲਗਾਤਾਰ ਆਪਣੀ ਜਿੱਤ ਨੂੰ ਲੈ ਕੇ ਸੰਤੁਸ਼ਟ ਵਿਖਾਈ ਦੇ ਰਹੇ ਨੇ ਔਰ ਦੂਸਰੀਆਂ ਪਾਰਟੀਆਂ ਦੇ ਵੱਡੇ ਨਿਸ਼ਾਨੇ ਸਾਧ ਰਹੇ ਨੇ। ਭਾਵੇਂ ਉਹ ਆਖ ਰਹੇ ਨੇ ਭਾਵੇਂ bjp ਦੇ ਵੱਡੇ ਨੇਤਾ ਵੀ ਆਏ ਨੇ, ਪਰ bjp ਦੀ ਜਿਹੜੀ ਜਿੱਤ ਇੱਥੇ ਉਹ ਨਹੀਂ ਹੋਣ ਜਾ ਰਹੀ ਔਰ ਜਿਸ ਤਰ੍ਹਾਂ ਉਹਨਾਂ ਨੂੰ ਲੋਕਾਂ ਦਾ ਪਿਆਰ ਮਿਲ ਰਿਹਾ ਹੈ ਤਾਂ ਉਹ 4 ਤਰੀਕ ਨੂੰ ਵੱਡੇ ਮਾਰਜਨ ਨਾਲ ਜਿੱਤ ਦਰਜ ਕਰਨਗੇ ਔਰ ਤੀਸਰੀ ਵਾਰ ਲੋਕ ਸਭਾ ਵਿੱਚ ਜਾਣਗੇ। ਪਰ ਖੈਰ, ਇਹ ਤਾਂ ਆਉਣ ਵਾਲਾ ਸਮਾਂ ਹੀ ਦੱਸੇਗਾ ਲੋਕ ਕਿਸ ਦੇ ਹੱਕ ਵਿੱਚ ਵੋਟਾਂ ਪਾਉਂਦੇ ਨੇ ਤੇ ਕਿਸ ਨੂੰ ਅੰਮ੍ਰਿਤਸਰ ਦੀ ਵਕਾਰੀ ਸੀਟ ਤੋਂ ਜਿੱਤ ਦਿਵਾਉਂਦੇ ਨੇ। ਤਾਂ ਇਸ ਰੋਡ ਸ਼ੋਅ ਵਿੱਚ ਬਹੁਤ ਸਾਰੇ ਮਹਿਲਾ ਵਰਕਰ ਵੀ ਪਹੁੰਚੇ ਨੇ, ਗੱਲਬਾਤ ਕਰ ਰਹੇ ਨੇ। ਭੈਣ ਜੀ, ਕੀ ਕਹਿਣਾ ਜੀ ਅੱਜ ਦਾ ਰੋਡ ਸ਼ੋਅ ਨਿਕਲ ਰਿਹਾ?
Indian National Congress ਜਿੰਦਾਬਾਦ, ਇੰਡੀਅਨ ਨੈਸ਼ਨਲ ਕਾਂਗਰਸ, ਸ਼੍ਰੀ ਓਮ ਪ੍ਰਕਾਸ਼ ਜੀ
ਜੀ
ਚੁੱਪ ਕਰ।
ਸੋਨੀ।
ਜੀ, ਅੱਜ ਰੋਡ ਸ਼ੋਅ ਨਿਕਲ ਰਿਹਾ ਹੈ, ਬਹੁਤ ਉਤਸ਼ਾਹ ਲੱਗ ਰਿਹਾ ਔਰ ਵੱਡੀ ਗਿਣਤੀ ਵਿੱਚ ਮਹਿਲਾਵਾਂ ਵੀ ਇੱਥੇ ਪਹੁੰਚੀ ਹੋਈਆਂ ਨੇ ਗਰਮੀ ਦੇ ਬਾਵਜੂਦ।
आज जो रोड शो निकल रहा है, बहुत ही उत्साह है, चाहे वो महिलाएं है, चाहे यूथ है, चाहे ग्रंज है, बुजुर्ग है, इसलिए मैं बहुत खुश हूँ। हमारी कांग्रेस आनी चाहिए। जो बदलाव था आम आदमी का, लोगों को चाव चढ़ा हुआ था, वो उतर चुका। अब जो आएगी तो कांग्रेस आएगी। कांग्रेस ही प्लेटफॉर्म ऐसा है जो हर किसी को खुश रख सकता है और हर किसी को रोजी रोटी और कपड़ा मकान दे सकता है। रोजी जो bjp पार्टी है वो गद्दार पार्टी है, दलालों अंग्रेजों के तो हमेशा दलाल रहे हैं, हमेशा इन्होंने माफियां मांगी अंग्रेजों से। और अगर कांग्रेस आती है तो संविधान बचेगा। कांग्रेस ने को अगर पीछे डाल के देख लिया ना इन लोगों ने, किसानों की मार बजी, हर किसी को मार बजी, गरीब जो गरीब होता गया, अमीर है जो अमीर होता गया।
ਪਰ ਭਾਜਪਾ ਕਹਿੰਦੀ ਸਿਰੇ ਦੇ ਭ੍ਰਸ਼ਟਾਚਾਰੀ ਨੇ, ਕਾਂਗਰਸੀ ਸਿਰੇ ਦੇ ਭ੍ਰਸ਼ਟਾਚਾਰੀ।
है?
ਭਾਜਪਾ ਕਹਿੰਦੀ ਕਾਂਗਰਸੀ ਸਿਰੇ ਦੇ ਭ੍ਰਸ਼ਟਾਚਾਰੀ ਨੇ।
जितनी भ्रष्टाचारी है वो bjp में है। bjp में पता नहीं है कि कौन सी गंगा इन्होंने पैदा कर दी है, जो जाता है उसमें नहाकर बाहर निकल आता है। जो मेन गंगा है उसको तो कोई पूछता नहीं। और bjp में जितने बलात्कारी, जितने अत्याचार वाले, गौ मांस का, गौ को काटना, सब bjp वालों का काम है।
ਔਜਲਾ ਜਿੱਤ ਦਰਜ ਕਰਨਗੇ।
जीतेगा, बड़ी भारी वोटों से जीतेगा।
ਤਾਂ ਬਿਲਕੁਲ ਜਿੱਥੇ ਕਿ ਵੱਡੀ ਗਿਣਤੀ ਵਿੱਚ ਵਰਕਰ ਪਹੁੰਚੇ ਨੇ, ਮਹਿਲਾ ਵਰਕਰ ਵੀ ਪਹੁੰਚੇ ਹੋਏ ਨੇ ਔਰ ਔਜਲਾ ਦੀ ਜਿੱਤ ਨੂੰ ਯਕੀਨੀ ਮੰਨਦੇ ਹੋਏ ਦਿਖਾਈ ਦੇ ਰਹੇ ਨੇ। ਤੁਹਾਨੂੰ ਫਿਰ ਦਿਖਾ ਦਿੰਦੇ ਹਾਂ ਜਿੱਥੇ ਕਿ ਇੱਕ ਪਾਸੇ ਸੱਭਿਆਚਾਰਕ ਗਰੁੱਪ ਅੱਗੇ ਅੱਗੇ ਚੱਲਦਾ ਹੋਇਆ ਦਿਖਾਈ ਦੇ ਰਿਹਾ ਰੋਡ ਸ਼ੋਅ ਤੇ।
ਤੇ ਨਾਲ ਨਾਲ ਬਹੁਤ ਸਾਰੇ ਕਾਂਗਰਸੀ ਵਰਕਰ, ਆਗੂ ਸਾਹਿਬਾਨ ਇਸ ਰੋਡ ਸ਼ੋਅ ਵਿੱਚ ਆਪਣੀ ਹਾਜ਼ਰੀ ਲਗਵਾ ਰਹੇ ਨੇ। ਭਾਵੇਂ ਗਰਮੀ ਦਾ ਮਾਹੌਲ ਹੈ, ਪਰ ਅੱਜ ਆਖਰੀ ਦਿਨ ਹੈ ਚੋਣ ਪ੍ਰਚਾਰ ਦਾ ਤੇ ਸਾਰੇ ਸਿਆਸੀ ਆਗੂ ਨੇ, ਸਿਆਸੀ ਪਾਰਟੀਆਂ ਨੇ, ਉਹਨਾਂ ਵੱਲੋਂ ਅੱਜ ਆਪਣੀ ਪੂਰੀ ਵਾਹ ਲਗਾਈ ਜਾ ਰਹੀ ਹੈ, ਕਿਉਂਕਿ ਪਰਸੋਂ 1 ਤਰੀਕ ਨੂੰ ਵੋਟਾਂ ਪੈਣੀਆਂ ਨੇ ਤੇ 4 ਜੂਨ ਨੂੰ ਨਤੀਜੇ ਆਉਣੇ ਨੇ। ਤਾਂ ਹੁਣ ਸਮਾਂ ਥੋੜ੍ਹਾ ਰਹਿ ਗਿਆ। ਦਿਲ ਦੀਆਂ ਧੜਕਣਾਂ ਵੀ ਲਗਾਤਾਰ ਲੋਕਾਂ ਦੀਆਂ ਵੱਧਦੀਆਂ ਹੋਈਆਂ ਵਿਖਾਈ ਦੇ ਰਹੀਆਂ ਨੇ ਔਰ ਤੁਹਾਨੂੰ ਦਿਖਾ ਦਿੰਦੇ ਹਾਂ ਜੱਥੇ ਤੇ ਜੱਥਾ ਜਿਹੜਾ ਕਿ ਇੱਥੇ ਸਵਾਗਤ ਕਰਨ ਨੂੰ ਪਹੁੰਚਿਆ ਹੋਇਆ ਹੈ। ਜੀ ਡਾਕਟਰ ਸਾਹਿਬ, ਕਿਸ ਤਰ੍ਹਾਂ ਦਾ ਮਾਹੌਲ ਲੱਗ ਰਿਹਾ ਜੀ?
ਬਹੁਤ ਵਧੀਆ ਮਾਹੌਲ ਚੱਲ ਰਿਹਾ ਜੀ, ਔਜਲਾ ਸਾਹਿਬ ਦੀ ਹਵਾ ਚੱਲ ਰਹੀ ਪੂਰੀ ਔਰ ਕਾਂਗਰਸ ਪਾਰਟੀ ਅੰਮ੍ਰਿਤਸਰ ਤੋਂ ਵਿਜੇਈ ਹੋਏਗੀ ਪੱਕਾ।
ਪਰ ਹਰ ਪਾਰਟੀ ਆਪਣੀ ਆਪਣੀ ਦਾਅਵਾ ਕਰ ਰਹੀ ਹੈ ਜਿੱਤ ਦਾ।
ਦੇਖੋ, ਅਸੀਂ ਦਾਅਵਾ ਪੱਕਾ ਕਰ ਰਹੇ ਹਾਂ, ਬਾਕੀ ਦੇ ਸਭ ਹਵਾ 'ਚ ਦਾਅਵਾ ਕਰ ਰਹੇ ਨੇ।
ਚਲੋ ਬਿਲਕੁਲ ਜੀ। ਹਾਂਜੀ ਰਮੀ ਜੀ, ਕੀ ਕਹਿਣਾ ਤੁਹਾਡਾ?
ਦੇਖੋ ਜੀ, ਇਹ ਤੇ 4 ਤਰੀਕ ਨੂੰ ਤੁਹਾਨੂੰ ਸਾਹਮਣੇ ਬਿਲਕੁਲ ਕਲੀਅਰ ਹੋ ਜਾਣਾ ਵਾ। ਔਜਲਾ ਸਾਹਿਬ ਦੀ ਬਹੁਤ ਹਵਾ ਚੱਲ ਰਹੀ ਹੈ। ਔਜਲਾ ਸਾਹਿਬ ਦੇ ਪਰਸਨਲ ਆਪਣੇ ਮੂੰਹ ਨੂੰ ਵੀ ਬਹੁਤ ਵੋਟਾਂ ਪੈਣਗੀਆਂ। ਕਾਂਗਰਸ ਪਾਰਟੀ ਨੂੰ ਤਾਂ ਪੈਣੀਆਂ ਪੈਣੀਆਂ, ਔਜਲਾ ਸਾਹਿਬ ਦੇ ਆਪਣੇ ਵਕਾਰ ਨੂੰ ਵੀ ਬਹੁਤ ਵੋਟਾਂ ਪੈਣਗੀਆਂ।
ਸੁਭਾਅ ਕਿਸ ਤਰ੍ਹਾਂ ਦਾ ਕਹਿੰਦੇ?
ਬਹੁਤ ਗੁੱਡ ਸੁਭਾਅ ਹੈ ਉਹਨਾਂ ਦਾ, ਮਿਲਣਸਾਰ ਨੇ, ਔਰ ਜਿਹੜਾ ਇੱਕ ਐਮਪੀ ਦਾ ਸੁਭਾਅ ਹੋਣਾ ਚਾਹੀਦਾ ਉਹ ਸਾਰੇ ਗੁਣ ਹੈ ਉਹਨਾਂ 'ਚ। ਇਸ ਲਈ ਕਾਫੀ ਨੇੜਤਾ ਬਹੁਤ ਆ ਉਹਨਾਂ ਦੀ ਲੋਕਾਂ ਦੇ ਅੰਦਰ, ਕਿਉਂਕਿ ਸਰ ਜ਼ਮੀਨੀ ਲੈਵਲ ਤੋਂ ਉੱਠੇ ਨੇ, ਇਸ ਲਈ ਉਹਨਾਂ ਦੀ ਲੋਕਾਂ ਨਾਲ ਨੇੜਤਾ।
ਲੋਕਾਂ ਦੇ ਨੇੜੇ ਨੇ ਇਸ ਕਰਕੇ।
ਔਰ ਜੋ ਤੁਸੀਂ ਅੱਜ ਦੇਖ ਹੀ ਰਹੇ ਹੋ ਕਿ ਇੰਨੀ ਗਰਮੀ 'ਚ, ਇੰਨੀ ਧੁੱਪ 'ਚ ਔਰ ਲੋਕ ਸਾਰੇ ਉਹਨਾਂ ਦੇ ਨਾਲ ਖੜੇ ਆ।
ਕੀ ਕਹਿਣਾ ਜੀ ਅੱਜ ਰੋਡ ਸ਼ੋਅ ਦਾ?
ਜਿਹੜਾ ਅੱਜ 48 49 ਡਿਗਰੀ ਟੈਂਪਰੇਚਰ ਹੋਣ ਦੇ ਬਾਵਜੂਦ ਇਹ ਠਾਠਾ ਮਾਰਦਾ ਇਕੱਠ ਇਸ ਗੱਲ ਦੀ ਗਵਾਹੀ ਭਰਦਾ ਕਿ ਲੋਕ ਔਜਲਾ ਜੀ ਨੂੰ ਤੇ ਕਾਂਗਰਸ ਪਾਰਟੀ ਨੂੰ ਬਹੁਤ ਜ਼ਿਆਦਾ ਪਿਆਰ ਕਰਨ ਤੇ ਇਹ ਠਾਠਾ ਮਾਰਦਾ ਇਕੱਠ ਇਹ ਔਜਲਾ ਸਾਹਿਬ ਨੂੰ 1 ਲੱਖ ਪਲੱਸ ਵੋਟਾਂ ਤੋਂ ਜਿੱਤ ਦਿਵਾਊਗਾ ਜੀ।
ਕਰ ਤਾਂ ਸਾਰੀਆਂ ਪਾਰਟੀਆਂ ਕਰ ਰਹੀਆਂ ਨੇ।
ਦੇਖੋ, ਪਾਰਟੀਆਂ ਸਾਰੀਆਂ ਕਰਨ, ਲੇਕਿਨ ਕਿਸੇ ਦੇ ਨਾਲ ਇੰਨਾ ਤਗੜਾ ਇਕੱਠ ਨਹੀਂ ਜਿੰਨਾ ਅੱਜ ਲੋਕਾਂ ਦੇ ਵੇਲੇ 48 ਡਿਗਰੀ ਟੈਂਪਰੇਚਰ ਹੋਣ ਦੇ ਬਾਵਜੂਦ ਵੀ ਆ, ਕਿਉਂਕਿ ਇਹ ਲੋਕਾਂ ਦਾ ਵਿਸ਼ਵਾਸ ਹੈ, ਲੋਕਾਂ ਦਾ ਪਿਆਰ ਹੈ ਤੇ ਉਹਨਾਂ ਨੇ ਪਿਛਲੇ 5 ਸਾਲਾਂ ਕੀਤੇ ਹੋਏ ਕੰਮ ਦਾ ਨਤੀਜਾ ਬੋਲ ਰਿਹਾ ਜੀ।
ਗਰਮੀ ਬਹੁਤ ਜ਼ਿਆਦਾ ਜੀ, ਇਸ ਗਰਮੀ ਦੇ ਬਾਵਜੂਦ ਵੀ ਜੁਟੇ ਹੋਏ ਹੋ।
ਗਰਮੀ ਗੁਰਮੀ ਕੋਈ ਨਹੀਂ, ਔਜਲਾ ਇਸ ਵਾਰ ਫਾਈਨਲ ਆ ਜੀ। ਕਹਿਣ ਦਾ ਮਤਲਬ ਵੇਖ ਸਕਦੇ ਹੋ ਠਾਠਾ ਮਾਰਦਾ ਰਸ਼। ਇਹ ਉਹ ਵਰਕਰ ਨੇ, ਜਜ਼ਬਾਤੀ ਵਰਕਰ ਨੇ। ਲੱਖ ਵੋਟ ਤੋਂ ਸਾਡੇ ਐਮਪੀ ਗੁਰਜੀਤ ਸਿੰਘ ਔਜਲਾ ਜੀ ਜਿੱਤਣਗੇ। ਤੁਸੀਂ ਸਾਈਡਾਂ ਦੇਖੋ, ਲੋਕੀ ਭਰੇ ਪਏ ਆ ਸ਼ਮ। 1 ਲੱਖ ਵੋਟ ਤੋਂ ਗੁਰਜੀਤ ਸਿੰਘ ਔਜਲਾ ਜੀ ਫਾਈਨਲ ਹੈ। ਆਵਾਜ਼ ਜੂਤ ਦੀ ਆਵਾਜ਼ ਇਸ ਵਾਰ ਗੁਰਜੀਤ ਸਿੰਘ ਔਜਲਾ ਇਸ ਵਾਰ।
ਬਿਲਕੁਲ ਜੀ, ਗੁਰਜੀਤ ਸਿੰਘ ਔਜਲਾ ਦੀ ਜਿੱਤ ਨੂੰ ਯਕੀਨੀ ਦੱਸ ਰਹੇ ਨੇ। ਵਰਕਰ ਨੇ ਇੱਥੇ ਬਹੁਤ ਸਾਰੇ ਔਰ ਸਵਾਗਤ ਵਾਸਤੇ ਉਮੜੇ ਹੋਏ ਨੇ। ਫੁੱਲ ਮਾਲਾਵਾਂ ਤੇ ਨਾਲ ਫੁੱਲਾਂ ਦੀ ਵਰਖਾ ਲਗਾਤਾਰ ਕੀਤੀ ਜਾ ਰਹੀ ਹੈ।
ਤਾਂ ਸੁਖ ਔਜਲਾ ਵੀ ਇੱਥੇ ਨੇ। ਸਰ, ਕੀ ਕਹੋਗੇ ਅੱਜ ਰੋਡ ਸ਼ੋਅ ਤੇ?
ਬਿਲਕੁਲ, ਵੇਖੋ ਜੋਸ਼, ਕਿੰਨੀ ਗਰਮੀ ਮਾਰ ਰਿਹਾ।
ਹਾਂ ਹਾਂ
ਪੂਰੀ ਗਰਮੀ 'ਚ ਵੀ ਲੋਕ ਵੱਡੇ ਪੱਧਰ ਤੇ ਨਿਕਲ ਕੇ ਆਏ ਆ, ਔਜਲਾ ਸਾਹਿਬ ਲਈ ਪਿਆਰ ਆ ਐਂਡ ਸਾਨੂੰ ਇਹ ਬਹੁਤ ਵੱਡਾ ਬੂਸਟ ਮਿਲਿਆ ਵਾ। ਐਂਡ ਮੈਂ ਆਸ ਕਰਦਾ ਇਹ ਗਰਮੀ ਜਿਹੜੀ ਆ ਵੋਟਾਂ 'ਚ ਕਨਵਰਟ ਹੋਊਗੀ। ਪਰਸੋਂ ਬਹੁਤ ਜ਼ਿਆਦਾ ਗਰਮੀ ਆਉਣ ਵਾਲੀ ਆ, ਪਰ ਮੈਨੂੰ ਆਸ ਸਾਡੇ ਵਰਕਰ ਜਿੱਦਾਂ ਅੱਜ ਨਿਕਲ ਕੇ ਆਏ, ਉਦੋਂ ਬੂਥਾਂ ਤੇ ਆਪਣੀ ਡਿਊਟੀ ਸਾਂਭਣਗੇ। ਧੰਨਵਾਦ।
ਰਸ਼ ਤੇ ਹਰ ਪਾਸੇ ਵੇਖਣ ਨੂੰ ਮਿਲਿਆ ਸਰ, ਜਿਹੜੇ ਵੀ ਕੋਈ ਪਾਰਟੀ ਆਪਣੇ ਰੋਡ ਸ਼ੋਅ ਕਰਦੀ, ਰਸ਼ ਹੀ ਰਸ਼ ਦਿਖਾਈ ਦੇ ਰਿਹਾ।
ਬਿਲਕੁਲ, ਦੇਖੋ ਕੁਝ ਦੇ ਰਸ਼ ਹੁੰਦਾ ਵਾ ਪੇਡ, ਕੁਝ ਹੁੰਦਾ ਦਿਲਾਂ ਨਾਲ ਆਉਣਾ।
ਅੱਛਾ ਜੀ,
ਇਹ ਦਿਲ ਨਾਲ ਇਹ ਲੋਕ ਆ।
ਇਹ ਕਿਸ ਤਰ੍ਹਾਂ ਇਹ ਕਹਿ ਸਕਦੇ ਇਹ ਪੇਡ ਨਹੀਂ ਗਏ?
ਇਹ ਦੇਖੋ ਨਾ, ਇਹ ਪੇਡ ਨਹੀਂ ਆ, ਇਹ ਸਾਰੇ ਬੰਦੇ ਪਿਆਰ ਆ। ਤੁਸੀਂ ਵੇਖੋ ਨਾ, ਆਪ ਮੁਹਾਰੇ ਆਏ ਆ। ਅਸੀਂ ਸੁਨਾ ਨਹੀਂ ਲਾਇਆ ਆਫਿਸ ਤੋਂ ਕੋਈ ਕਿਸੇ ਨੂੰ ਫੋਨ ਨਹੀਂ, ਬਸ ਨਾ ਦੇ ਦਿਹਾਤੀ ਹਲਕੇ ਆਏ, ਸਿਰਫ ਸ਼ਹਿਰ ਦੇ ਹਲਕੇ ਆ ਤੇ ਕਿੰਨੀ ਵੱਡੀ ਗਿਣਤੀ ਚ ਆਏ ਆ। ਤੁਸੀਂ ਦੇਖੋ, ਤੁਹਾਨੂੰ ਲੱਗਦਾ ਕੋਈ ਪੇਡ ਬੰਦਾ ਤੁਹਾਡੇ ਵਿੱਚ?
ਅੱਜ ਆਖਰੀ ਦਿਨ ਹੈ ਪ੍ਰਚਾਰ ਦਾ, ਇਹ ਜ਼ੋਰ ਪੂਰਾ ਲੱਗਾ ਪਿਆ।
ਬਿਲਕੁਲ ਬਿਲਕੁਲ ਬਿਲਕੁਲ, ਮੈਂ ਵਾਹਿਗੁਰੂ ਦਾ ਸ਼ੁਕਰਾਨਾ ਕਰਦਾ ਜੀ, ਬੜੀ ਸੁੱਖ ਸ਼ਾਂਤੀ ਦਾ ਪ੍ਰਚਾਰ ਦਾ ਸਮਾਂ ਲੰਘਿਆ ਤੇ ਆਉਣ ਵਾਲਾ ਟਾਈਮ ਵੀ ਜਿਹੜਾ ਸਾਡਾ ਉਹ ਬੜੀ ਸੁੱਖ ਸ਼ਾਂਤੀ।
ਤੀਸਰੀ ਵਾਰ ਹੁਣ ਫਿਰ ਹੈਟ੍ਰਿਕ ਵਜੇਗੀ।
ਪੱਕੀ ਪੱਕੀ ਵੱਜ ਚੁੱਕੀ ਹੈ ਜੀ। ਧੰਨਵਾਦ।
ਹਾਂਜੀ ਭਾਜੀ, ਕੀ ਕਹਿਣਾ ਤੁਹਾਡਾ?
ਦੇਖੋ ਜੀ, 50 ਡਿਗਰੀ ਦਾ ਟੈਂਪਰੇਚਰ ਹੋਣ ਦੇ ਬਾਵਜੂਦ ਸਾਰੀ ਜਨਤਾ ਡਟੀ ਪਈ ਆ, ਸਾਰੇ ਕਾਂਗਰਸੀ ਵਰਕਰ ਡਟੇ ਪਏ ਨੇ। ਇਹ ਇਤਿਹਾਸਿਕ ਜਿੱਤ ਹੋਏਗੀ ਐਮਪੀ ਮੈਂਬਰ ਪਾਰਲੀਮੈਂਟ ਦੀ। ਐਮਪੀ ਮੈਂਬਰ ਪਾਰਲੀਮੈਂਟ ਜਿੱਤ ਕੇ ਅਸੀਂ ਰਾਹੁਲ ਗਾਂਧੀ ਜੀ ਨੂੰ ਪ੍ਰਧਾਨ ਮੰਤਰੀ ਨਿਯੁਕਤ ਕਰਦੇ ਹਾਂ ਜੀ। ਜੇ ਅਸੀਂ ਰਾਹੁਲ ਗਾਂਧੀ ਜੀ ਨੂੰ ਪ੍ਰਧਾਨ ਮੰਤਰੀ ਨਿਯੁਕਤ ਕਰਦੇ ਹਾਂ, ਮੈਂਬਰ ਪਾਰਲੀਮੈਂਟ ਇੰਨੀ ਗਰਮੀ ਵਿੱਚ ਸਾਡੇ ਯੂਥ ਦਾ ਵੇਖੋ ਕਿੰਨਾ ਉਤਸ਼ਾਹ ਆ, ਲੋਕਾਂ ਦਾ ਵੇਖੋ ਕਿੰਨਾ ਉਤਸ਼ਾਹ ਆ।
ਹਾਂਜੀ ਭਾਜੀ, ਕੀ ਕਹਿਣਾ ਜੀ ਮਹਾਰਾਜ?
ਨੰਬਰ 1 ਹੈਟ੍ਰਿਕ ਬਣਨ ਜਾ ਰਹੀ ਆ। ਸਾਡੇ ਅੱਜ ਵੀ ਮੈਂਬਰ ਪਾਰਲੀਮੈਂਟ ਗੁਰਜੀਤ ਸਿੰਘ ਔਜਲਾ, ਕੱਲ ਵੀ ਨਵੇਂ ਹੈਟ੍ਰਿਕ ਬਣ ਕੇ ਗੁਰਜੀਤ ਸਿੰਘ ਔਜਲਾ ਜੀ ਅੰਮ੍ਰਿਤਸਰ ਵਿੱਚ ਮੰਤਰੀ ਬਣ ਗਏ ਆਲ ਇੰਡੀਆ ਦੇ।
ਹਾਂ, ਬੜਾ ਵੱਡਾ ਐਲਾਨ ਕਰ ਰਹੇ ਹੋ।
ਬਹੁਤ ਵੱਡਾ ਐਲਾਨ, ਵੇਖੋ ਜਿੱਤ ਵੀ ਵੱਡੀ ਹੋਣੀ ਆ ਤੇ ਐਲਾਨ ਵੀ ਵੱਡੇ ਆ।
ਤੇ ਹਰ ਪਾਰਟੀ ਕਹਿੰਦੀ ਅਸੀਂ ਜਿੱਤਾਂਗੇ, ਜਿੱਤੂਗਾ ਕੌਣ?
ਔਜਲਾ ਸਾਹਿਬ ਕਹਿੰਦੇ ਦਿਲ ਦੀ ਸੁਣੋ, ਔਜਲਾ ਸਾਹਿਬ ਚੁਣੋ।
ਹਾਂਜੀ, ਤੁਸੀਂ ਕੀ?
ਔਜਲਾ ਸਾਹਿਬ ਇੱਕ ਨੰਬਰ ਤੇ ਜਾ ਰਹੇ ਨੇ, ਮੰਤਰੀ ਬਣ ਜਾ ਰਹੇ ਨੇ, ਹੈਟ੍ਰਿਕ ਚਾਂਸ ਮਾਰ ਰਹੇ ਆ। ਦੁਨੀਆ ਦਾ ਖਿਆਲ ਗੁਰਜੀਤ ਸਿੰਘ ਔਜਲਾ ਜਿੰਦਾਬਾਦ। ਲੱਖ ਵੋਟ ਤੋਂ ਉੱਪਰ ਆ ਅਸੀਂ। ਵੇਖੋ ਤੁਸੀਂ ਹਾਲ ਗੇਟ ਦਾ, ਸ੍ਰੀ ਦਰਬਾਰ ਸਾਹਿਬ ਵੱਲ ਰਸ਼ ਵੇਖੋ ਕਿੰਨਾ। ਬਾਬੇ ਦੀ ਕਿਰਪਾ, ਹਰਗੋਬਿੰਦ ਪਾਤਸ਼ਾਹ ਦੀ, ਗੁਰੂ ਰਾਮਦਾਸ ਜੀ ਦੀ। ਔਜਲਾ ਸਾਹਿਬ।
ਅੱਜ ਔਜਲਾ ਸਾਹਿਬ ਜੀ ਨੂੰ ਆਪਾਂ ਭਾਰੀ ਬਹੁਮਤ ਨਾਲ ਜਿਤਾਉਣ ਜਾ ਰਹੇ ਹਾਂ। ਜਿਹੜੀ ਅੰਮ੍ਰਿਤਸਰ ਦੀ ਸੀਟ ਜਿਹੜੀ ਲਗਾਤਾਰ ਦੋ ਵਾਰੀ ਪਹਿਲਾਂ ਜਿੱਤੀ, ਤੀਸਰੀ ਵਾਰ ਹੁਣ ਜਿੱਤਣ ਜਾ ਰਹੇ ਆ। ਅਸੀਂ ਹੈਟ੍ਰਿਕ ਬਣਾਉਣ ਜਾ ਰਹੇ ਹਾਂ ਔਰ ਸੈਂਟਰ ਦੇ ਵਿੱਚ ਗੁਰਜੀਤ ਸਿੰਘ ਔਜਲਾ ਸਾਹਿਬ ਜੀ ਨੂੰ ਅਸੀਂ ਮੰਤਰੀ ਬਣਾਵਾਂਗੇ ਔਰ ਰਾਹੁਲ ਗਾਂਧੀ ਜੀ ਹੱਥ ਮਜ਼ਬੂਤ ਕਰਾਂਗੇ। ਗੁਰਜੀਤ ਔਜਲਾ ਜਿੰਦਾਬਾਦ। ਰਾਹੁਲ ਗਾਂਧੀ।
ਹਾਂਜੀ ਭਾਜੀ, ਕੀ ਕਹਿਣਾ ਜੀ ਅੱਜ ਰੋਡ ਸ਼ੋਅ ਕਰ ਰਹੇ ਹੋ?
ਜੀ, ਇਹ ਦੱਸਣ ਦੀ ਲੋੜ ਹੀ ਨਹੀਂ, ਔਜਲਾ ਸਾਹਿਬ ਜਿੱਤੇ ਜਿੱਤੇ ਆ।
ਹਾਂਜੀ।
ਹਾਂਜੀ, ਪਿਕ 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 ਹੋ ਗਈ ਔਜਲਾ ਕੀ ਹੈਟ੍ਰਿਕ।
ਅੱਜ ਦਾ ਜਿਹੜਾ ਇਹ ਰੋਡ ਸ਼ੋਅ ਹੈ ਨਾ, ਜਿੱਤ ਤੇ ਹੋ ਗਈ ਹੋਈ, ਅੱਜ ਮਾਰਜਨ ਵਧਾਉਣ ਵਾਸਤੇ ਰੋਡ ਸ਼ੋਅ ਕੱਢਿਆ ਜਾ ਰਿਹਾ ਹੈ।
ਗੱਲ ਆ, ਜਿੱਤ ਸਾਡੀ ਪੱਕੀ, ਐਲਾਨ ਹੋਣਾ ਬਾਕੀ ਆ, ਬਸ ਇੰਨਾ ਕਹਿਣਾ ਮੈਂ।
ਭਾਜੀ, ਕੀ ਕਹਿਣਾ ਜੀ? ਰੋਡ ਸ਼ੋਅ ਬਹੁਤ ਵੱਡੀ ਤਾਦਾਦ ਵਿੱਚ ਲੋਕ ਪਹੁੰਚੇ ਨੇ, ਵਰਕਰ ਪਹੁੰਚੇ ਹੋਏ ਨੇ।
ਸਰਦਾਰ ਗੁਰਜੀਤ ਸਿੰਘ ਔਜਲਾ ਦਾ ਪਿਆਰ ਆ ਔਰ 2 ਲੱਖ ਤੋਂ ਵੱਡੀ ਲੀਡ ਨਾਲ ਜਿਹੜਾ ਜਿੱਤ ਹਾਸਲ ਕਰਾਂਗੇ। ਤੀਜੀ ਵਾਰ ਕਾਂਗਰਸ ਪਾਰਟੀ ਨੇ ਜਿਹੜੀ ਟਿਕਟ ਦਿੱਤੀ ਆ, ਉਹ ਸਰਦਾਰ ਔਜਲਾ ਨੂੰ ਨਹੀਂ, ਅੰਮ੍ਰਿਤਸਰ ਦੇ ਲੋਕਾਂ ਨੂੰ।
2.5 ਲੱਖ ਕਹਿੰਦੇ ਝਾੜੂ ਵਾਲੇ, ਕਹਿੰਦੇ 2.5 ਲੱਖ ਅਸੀਂ ਜਿੱਤਾਂਗੇ।
ਉਹ ਝਾੜੂ ਤੇ ਤੀਲਾ ਤੀਲਾ ਹੋ ਜਾਣਾ ਵਾ ਉਹਨਾਂ ਨੂੰ ਤੇ ਸਬਜ਼ੀਆਂ ਦੇ ਨਾਂ ਲੈਣੇ ਨਹੀਂ ਆਉਂਦੇ, ਜਿੱਤ ਕਿੱਥੋਂ ਹਾਸਲ ਕਰਨੀ ਉਹਨਾਂ ਨੇ? ਉਹ ਸਮੋਸੇ ਤਲਣਗੇ ਹੁਣ, 4 ਤਰੀਕ ਤੋਂ ਬਾਅਦ ਸਮੋਸੇ ਤਲਣਗੇ। ਇੱਕ ਮੌਕਾ ਮੰਗਿਆ ਸੀ, ਉਹ ਦੇਤਾ। ਉਹਨਾਂ ਦੇ ਬੌਂਦਲ ਗਏ ਆ। ਜਿੱਦਣ ਇੱਥੋਂ ਰੋਡ ਸ਼ੋਅ ਕੱਢਿਆ ਸੀ ਨਾ, ਆਲੇ ਦੁਆਲੇ ਪੁਲਿਸ ਹੀ ਪੁਲਿਸ, ਤੇ ਕਿੱਦਾਂ ਉਹਨਾਂ ਰੱਸਾ ਪਾਇਆ ਸੀ। ਤੇ ਆ ਵੇਖੋ, ਠਾਠਾ ਮਾਰਦਾ ਇਕੱਠ ਲੋਕ ਨੇ।
ਭਾਜਪਾ ਆਂਦੀ ਏ ਔਰ ਆਮ ਆਦਮੀ ਪਾਰਟੀ ਆਖਦੀ ਵੀ ਗੁਰਜੀਤ ਔਜਲਾ ਨੇ 7 ਸਾਲਾਂ 'ਚ ਕੁਝ ਨਹੀਂ ਕੀਤਾ।
ਇਹ ਤੇ ਉਹ ਕਹਿੰਦੇ ਆ, ਮੇਰੇ ਨਾਲ ਗੱਡੀ 'ਚ ਬਹਿਣ, ਮੈਂ ਲੈ ਚੱਲਦਾ ਕਿੱਥੇ ਕਿੱਥੇ ਕੀ ਕੀ ਕੀਤਾ, ਲੋਕਾਂ ਨੂੰ ਪਤਾ। ਤਾਂ ਹੀ ਤੇ ਲੋਕੀ ਕਹਿੰਦੇ ਦਿਲ ਦੀ ਸੁਣੋ, ਔਜਲਾ ਚੁਣੋ। ਉਹਨਾਂ ਦੀ ਜ਼ਬਾਨ ਤੇ ਵੀ ਔਜਲਾ ਹੀ ਆ। ਰਾਤ ਨੂੰ ਨੀਂਦ ਨਹੀਂ ਆਉਂਦੀ, ਔਜਲੇ ਨੇ ਨੀਂਦਾਂ ਉਡਾਈਆਂ। ਲੋਕਾਂ ਦੇ ਦਿਲਾਂ 'ਚ ਵਸਦਾ ਔਜਲਾ। ਤੀਜੀ ਵਾਰੀ ਜਿੱਤਣਾ, ਇੰਡੀਆ ਗਠਬੰਧਨ ਦੀ ਸਰਕਾਰ ਬਣਨੀ ਆ ਔਰ ਉਹਦੇ ਵਿੱਚ ਗੁਰਜੀਤ ਸਿੰਘ ਔਜਲਾ ਨੇ ਕੇਂਦਰ 'ਚ ਮੰਤਰੀ ਬਣਨਾ ਤੇ ਰਾਹੁਲ ਗਾਂਧੀ ਜੀ ਦੇਸ਼ ਦੇ ਪ੍ਰਧਾਨ ਮੰਤਰੀ ਬਣਨੇ ਆ। ਉਹਨਾਂ ਨੇ ਤੇ ਕਹਿਤਾ ਵੀ ਜਿੰਨੀਆਂ ਗਰੰਟੀਆਂ ਸਾਰੀਆਂ ਪੂਰੀਆਂ ਕਰਾਂਗੇ ਔਰ ਸਰਦਾਰ ਔਜਲਾ ਨੇ ਜੋ ਕਿਹਾ ਉਹ ਕੀਤਾ। ਇੱਕ ਨੇਕ ਦਿਲ ਇਨਸਾਨ ਆ। ਅੰਮ੍ਰਿਤਸਰ ਦਾ ਬੱਚਾ ਬੱਚਾ ਐਮਪੀ ਆ, ਬੱਚਾ ਬੱਚਾ ਔਜਲਾ ਵਾ। ਲੋਕਾਂ ਦੇ ਦਿਲਾਂ 'ਚ ਔਜਲਾ ਵਸਦਾ, ਇਹਨਾਂ ਕੋਲ ਨਹੀਂ ਨਿਕਲਣਾ ਇਹ।
ਤੁਹਾਡੇ ਚਿਹਰੇ ਤੇ ਇੱਕ ਵੱਖਰੀ ਜਿਹੀ ਖੁਸ਼ੀ ਝਲਕ ਨਜ਼ਰ ਆ ਰਹੀ ਹੈ।
ਜਿੱਤ ਜਿੱਤ ਗੁਰੂ ਰਾਮਦਾਸ ਮਹਾਰਾਜ ਸੱਚੇ ਪਾਤਸ਼ਾਹ ਦੇ ਘਰ ਵੱਲ ਨੂੰ ਜਾ ਰਹੇ ਨਾ, ਉਹਨਾਂ ਨੇ ਝੋਲੀ 'ਚ ਜਿੱਤ ਪਾਉਣੀ ਆ। ਸੇਵਾ ਨਗਰੀ ਦੀ ਕੀਤੀ ਆ ਔਰ ਅੱਗੇ ਵੀ ਕਰਨੀ ਆ ਔਰ ਦਿਲ ਜਾਨ ਲਾ ਕੇ ਕਰਾਂਗੇ। ਤੁਸੀਂ ਹਰ ਜਗ੍ਹਾ ਤੇ ਗਏ ਸਾਡੇ ਨਾਲ, ਔਜਲਾ ਸਾਹਿਬ ਨੇ ਜਿਹੜੇ ਕੰਮ ਕੀਤੇ ਤੁਹਾਨੂੰ ਪਤਾ, ਔਰ 2 ਲੱਖ ਤੋਂ ਵੱਧ ਲੀਡ ਨਾਲ ਔਜਲਾ ਸਾਹਿਬ ਜਿੱਤਣਗੇ ਇਸ ਵਾਰ। ਜ਼ਮਾਨਤਾਂ ਜ਼ਬਤ ਹੋਣਗੀਆਂ ਬਾਕੀਆਂ ਦੀਆਂ। ਇਹ ਸਾਰੇ ਭੁਲੇਖੇ 4 ਤਰੀਕ ਨੂੰ ਨਿਕਲ ਜਾਣੇ ਆ। ਔਰ ਜਿਹੜਾ ਜਿਹੜਾ ਰਿਜ਼ਲਟ ਸੋਨਾ ਨਾ, ਉਸ ਦਿਨ ਨਾ ਡਾਕਟਰਾਂ ਨੂੰ ਕੋਲ ਬਹਾ ਕੇ ਰੱਖਣ, ਗਰਮੀ ਬਹੁਤ ਆ, ਬੀਪੀ ਵੱਧ ਘਟ ਸਕਦਾ।
ਹਾਂਜੀ।
ਇਹ ਸਰ ਜਿਹੜਾ ਇਹ ਸੈਲਾਬ ਆ, ਨਾ ਇਹਨੂੰ ਗਰਮੀ ਦੀ ਪਰਵਾਹ ਆ, ਨਾ ਇਹਨੂੰ ਕੋਈ ਸਰਦੀ ਦੀ ਪਰਵਾਹ ਆ। ਇਹ ਔਜਲਾ ਦੇ ਨਾਲ ਅੱਜ ਪੂਰੀ ਗਰਮੀ 'ਚ ਖੜੇ ਆ, ਕਿਉਂਕਿ ਔਜਲਾ ਸਾਹਿਬ ਦੀ ਜਿੱਤ ਜਿਹੜੀ ਆ ਇਹ ਵੇਲੇ ਬਿਲਕੁਲ ਯਕੀਨੀ ਆ। ਪੂਰਾ ਅੰਮ੍ਰਿਤਸਰ ਇਸ ਵੇਲੇ ਔਜਲਾ ਔਜਲਾ ਹੋ ਰਹੀ ਆ। ਬੱਚੇ ਬੱਚੇ ਦੀ ਜ਼ਬਾਨ ਤੇ ਔਜਲਾ ਹੋ ਰਹੀ ਆ। ਔਜਲਾ ਜਿੱਤੇਗਾ ਔਰ ਔਜਲਾ ਗੱਜੇਗਾ।
देश दुनिया की हर खबर सबसे पहले देखने के लिए फॉलो करें Dainik Savera TV, YouTube, Facebook, Instagram, X और व्हाट्सएप चैनल पर।